ਕੌਣ ਕੌਣ ਆਨਲਾਈਨ ਬੈਠਾ, ਆ ਜਾਓ, ਜੁੜੋ ਲਾਈਵ ਦੇ ਨਾਲ, ਕਰਦੇ ਹਾਂ ਗੱਲਾਂ ਬਾਤਾਂ। ਕਰੋ ਲਾਈਵ ਨੂੰ ਸ਼ੇਅਰ ਫਟਾਫਟ, ਆ ਜਾਓ ਕਿਰਾਂ। ਲਓ ਜੀ, ਇੱਕ ਸੱਜਣ ਤੇ ਆ ਗਿਆ ਲਾਈਵ ਦੇ ਵਿੱਚ, ਸ਼ੇਅਰ ਕਰ ਦਿਓ ਬਾਈ। ਉਹ ਬੱਲੇ ਚੌਧਰੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅੱਜ ਤਾਂ ਮੈਨੂੰ ਵੀ ਕਰਦੇ ਜੁਆਇਨ। ਅੱਜ ਜੁਆਇਨ ਕੱਲ੍ਹ ਤੋਂ ਕਰਿਆ ਕਰਾਂਗੇ ਤੁਹਾਨੂੰ। ਅੱਜ ਜੁਆਇਨ ਵਾਲੀ ਤਾਂ ਆਪਸ਼ਨ ਆਈ ਹੋਈ ਨਹੀਂ ਹੈਗੀ ਮੈਨੂੰ ਲੱਗਦਾ, ਦੇਖਾਂ ਨਾ, ਪਹਿਲਾਂ ਕਰਨਾ ਪੈਂਦਾ ਹੈ, ਕੱਲ੍ਹ ਨੂੰ ਕਰਾਂਗੇ। ਮੈਨੂੰ ਦੱਸ ਦਿਆ ਕਰੋ। ਅੱਜ ਮੈਂ ਪਹਿਲੇ ਦਿਨ ਤਾਂ ਲਾਈਵ ਹੋਇਆ। ਤੁਸੀਂ ਸ਼ੇਅਰ ਕਰੋ ਅੱਜ ਪਹਿਲਾਂ, ਫਿਰ ਆਪਾਂ ਕਰਿਆ ਕਰਾਂਗੇ ਜੁਆਇਨ। ਮੈਂ ਵੀ ਕਰਦਾ ਸ਼ੇਅਰ, ਤੁਸੀਂ ਵੀ ਕਰੋ, ਫਿਰ ਕਰਦੇ ਹਾਂ ਗੱਲਾਂ ਬਾਤਾਂ, ਠੀਕ ਹੈ। ਕੱਲ੍ਹ ਨੂੰ ਤੁਸੀਂ ਆਗੇ ਹੀ ਨਹੀਂ? ਉਹ ਨਹੀਂ ਨਹੀਂ, ਆਵਾਂਗੇ। ਨਹੀਂ, ਕਿਉਂ ਨਹੀਂ ਆਵਾਂਗੇ? ਆਵਾਂਗੇ। ਕੱਲ੍ਹ ਨੂੰ ਤਾਂ ਐਤਵਾਰ ਆ, ਕੱਲ੍ਹ ਨੂੰ ਮੈਂ ਜਲਦੀ ਆ ਜਾਊਂਗਾ। ਨਾ ਦਾ ਤਾਂ ਕੋਈ ਕੰਮ ਹੀ ਨਹੀਂ ਜਦੋਂ ਤੁਹਾਨੂੰ ਕਹਿ ਤਾ। ਇਹ ਹੋਰ ਹੈ ਨਾ, ਪਹਿਲਾਂ ਆਪਸ਼ਨ ਰੱਖਣੀ ਪੈਂਦੀ ਆ ਕਿ ਜੁਆਇਨਿੰਗ ਵਾਲੀ। ਇਹ ਇਕੱਲਾ YouTube 'ਤੇ ਆ। ਜੇ ਫੇਸਬੁੱਕ 'ਤੇ ਆਵਾਂਗੇ, ਫੇਸਬੁੱਕ ਦੇ ਉੱਤੇ ਜਦੋਂ ਮਰਜ਼ੀ ਜੁਆਇਨ ਕਰ ਲਓ, ਇੱਦਾਂ ਹੁੰਦਾ। ਔਰ ਦੱਸੋ ਤਾਜ਼ੀ ਗੱਲਾਂ? ਤਾਜ਼ੀ ਗੱਲਾਂ, ਸਮਝੌਤਾ ਹੋ ਗਿਆ ਜੰਗ ਦਾ, ਅਮਰੀਕਾ ਵਾਲਿਆਂ ਨੇ ਕਰਾਤਾ, ਲੜਾਈ ਬੰਦ ਹੋ ਗਈ। ਵਧੀਆ ਗੱਲ ਹੈ, ਜਨਤਾ ਬਚ ਜੂਗੀ, ਬਹੁਤ ਨੁਕਸਾਨ ਹੁੰਦਾ ਨਹੀਂ। ਕੱਲ੍ਹ ਨੂੰ ਪੱਕਾ ਕਰਾਂਗੇ, ਬਿਲਕੁਲ ਕਰਾਂਗੇ ਵੀਰੇ। ਪਹਿਲਾਂ ਤੁਹਾਨੂੰ ਕੀਤਾ ਨਹੀਂ ਕਦੇ? ਹਾਂ, ਗੱਲ ਤਾਂ ਵਧੀਆ ਬਾਈ। ਨਹੀਂ ਫਿਰ ਪਬਲਿਕ ਦਾ ਬਹੁਤ ਨੁਕਸਾਨ ਹੁੰਦਾ ਹੈ, ਜਿਹੜੇ ਉੱਥੇ ਆਲੇ ਦੁਆਲੇ ਪਿੰਡ ਹੁੰਦੇ ਨੇ, ਉੱਜੜ ਜਾਂਦੇ ਨੇ। ਆਪਾਂ ਨੂੰ ਤਾਂ ਖਬਰਾਂ ਲੱਗਦੀਆਂ ਨੇ, ਜਿੱਥੇ ਜੰਗ ਲੱਗਦੀ ਹੈ ਨਾ, ਬਰਬਾਦੀ ਉਹਨਾਂ ਦੀ ਹੁੰਦੀ ਹੈ ਵਿਚਾਰਿਆਂ ਦੀ। ਕਰਨਵੀਰ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਵੀਰ ਦੇ? Thank you, ਦੋ ਲਾਈਕ ਆ ਗਏ। ਬਾਕੀ ਵੀ ਸੱਜਣ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜਿਹੜੇ ਦੇਖ ਰਹੇ ਹੋਗੇ ਹਿਡਨ ਕੈਮਰਾ ਬਣ ਕੇ।
ਕਿਸਾਨਾਂ ਦਾ ਵੀ ਬੁਰਾ ਹਾਲ ਹੋ ਜਾਂਦਾ। ਉਹ ਤਾਂ ਪਹਿਲਾਂ ਹੁੰਦਾ ਨਾ, ਫਸਲਾਂ ਬਰਬਾਦ ਹੁੰਦੀਆਂ ਨੇ ਉੱਥੇ, ਬਹੁਤ ਨੁਕਸਾਨ ਹੁੰਦਾ। ਹਰ ਵਰਗ ਦਾ ਨੁਕਸਾਨ ਹੁੰਦਾ ਜੰਗ ਦੇ ਵਿੱਚ, ਕੋਈ ਵੀ ਨਹੀਂ ਬਚਦਾ, ਕੋਈ ਵੀ। ਬਹਿ ਕੇ ਲਾਈਵ ਕਰਾਂ ਮੈਂ? ਸਟੈਂਡ ਕਿੱਥੇ ਆ ਮੇਰਾ? ਇੱਕ ਮਿੰਟ, ਮੈਂ ਸਟੈਂਡ 'ਤੇ ਲਾ ਦਾਂ। ਮੈਂ ਇੱਦਾਂ ਹੀ ਲੇਟਿਆ ਪਿਆ ਸੀਗਾ। ਇਕੱਲੇ ਕਿਸਾਨਾਂ ਦਾ ਨਹੀਂ, ਸਾਰੇ ਜਿੰਨੇ ਵੀ ਏਰੀਆ ਹੁੰਦਾ ਨਾ ਉਹਦਾ ਪੂਰਾ ਤਬਾਹ ਹੋ ਜਾਂਦਾ। ਇਕੱਲੇ ਕਿਸਾਨਾਂ ਦੀ ਗੱਲ ਨਹੀਂ ਹੁੰਦੀ, ਜਿੰਨਾ ਵੀ ਉੱਥੇ ਵਰਗ ਵੱਸਦਾ ਹੁੰਦਾ ਨਾ ਬਾਰਡਰ ਏਰੀਏ ਦੇ ਵਿੱਚ, ਸਾਰੇ ਬਰਬਾਦ ਹੁੰਦੇ ਨੇ। ਚਲੋ ਵਧੀਆ ਗੱਲ ਆ, ਤਾਂ ਸ਼ਾਂਤ ਹੋ ਗਿਆ। ਬਿਲਕੁਲ ਸਹੀ ਗੱਲ ਹੈ, ਬਰਬਾਦੀ ਬਹੁਤ ਹੁੰਦੀ ਹੈ। ਇੱਦਾਂ ਹੀ ਲੱਗਦਾ ਨਹੀਂ, ਬਰਬਾਦੀ ਬਹੁਤ ਹੁੰਦੀ ਹੈ। ਹੁਣ ਕਿੰਨੀਆਂ ਫਸਲਾਂ ਦਾ, ਜਨਤਾ ਦਾ ਬਹੁਤ ਨੁਕਸਾਨ ਹੁੰਦਾ, ਸਾਰਾ ਕੰਮ ਧੰਦਾ ਠੱਪ ਹੋ ਜਾਂਦਾ ਅਤੇ ਹੋਰ ਉਸ ਤੋਂ ਬਾਅਦ ਮਹਿੰਗਾਈ ਬਹੁਤ ਹੁੰਦੀ ਹੈ। ਬਿਲਕੁਲ ਨਹੀਂ ਚਾਹੀਦਾ। ਇੱਕ ਗੱਲ ਹੈਗੀ ਆ, ਹੁਣ ਲੋਕਾਂ 'ਚ ਪਿਆਰ ਵਧਣ ਲੱਗਿਆ, ਲੋਕ ਜੁੜਨ ਲੱਗੇ ਸੀਗੇ, ਇਹਨਾਂ ਨੇ ਵਿੱਚ ਬੰਬ ਸੁੱਟਤਾ ਇਕੱਠ ਦੇ। ਹੁਣ ਵਧੀਆ ਲੋਕ ਵਰਤਣ ਲੱਗੇ ਸੀਗੇ ਇੱਧਰ ਉੱਧਰ ਮੁਲਕਾਂ ਵਾਲੇ, ਵਿੱਚ ਕਿਸੇ ਨੇ ਪਤਾ ਨਹੀਂ ਕੀ ਸੁੱਟਤਾ। ਜਨਤਾ ਤਾਂ ਪੰਗਾ ਚਾਹੁੰਦੀ ਨਹੀਂ ਹੈਗੀ ਨਾ, ਇਹ ਤਾਂ ਪਤਾ ਨਹੀਂ ਕੌਣ ਕਰ ਦਿੰਦਾ, ਜਿਹੜੇ ਵਿਗੜੇ ਹੋਏ ਬੰਦੇ ਨੇ ਉਹ ਕਰਦੇ ਨੇ। ਜਨਤਾ ਕੋਈ ਨਹੀਂ ਪੰਗਾ ਚਾਹੁੰਦੀ ਹੈਗੀ। ਜਨਤਾ ਕਦੇ ਨਹੀਂ ਪੰਗਾ ਚਾਹੁੰਦੀ ਹੈਗੀ। ਇਹ ਤਾਂ ਜਿਹੜੇ ਹੋਰ ਹੁੰਦੇ ਨੇ ਵਿੱਚ ਸ਼ਰਾਰਤੀ ਅਨਸਰ, ਉਹ ਜਨਤਾ ਨੂੰ ਪਰੇਸ਼ਾਨੀਆਂ ਖੜ੍ਹੀਆਂ ਕਰਦੇ ਨੇ। ਹੁਣ ਲੋਕ ਕਮੇਡੀ ਕਰਦੇ ਨੇ, ਹੈ ਨਾ, ਇਹਨਾਂ ਨੂੰ ਬਾਅਦ 'ਚ ਪਤਾ ਲੱਗਦਾ, ਜੇ ਆਪਦੇ ਘਰ 'ਤੇ ਬੰਬ ਡਿੱਗੇ ਫਿਰ ਪਤਾ ਲੱਗਦਾ। ਕਿੰਨਾ ਮਜ਼ਾਕ ਕਰਦੇ ਆ, ਮੈਂ ਦੇਖਿਆ ਤੇ ਅੱਜ ਸੋਸ਼ਲ ਮੀਡੀਆ 'ਤੇ।
ਬਹੁਤ ਔਖਾ ਹੁੰਦਾ ਜਦੋਂ ਜੰਗ ਲੱਗਦੀ ਹੈ, ਨੁਕਸਾਨ ਬੜਾ ਹੁੰਦਾ ਹੈ। ਬੰਦੇ 11 ਦੇਖਣ ਲੱਗ ਰਹੇ ਨੇ, ਦੋ ਨੇ ਕਰਤਾ ਲਾਈਕ, ਬਾਕੀ ਦੇ ਕਹਿੰਦੇ ਸੀਸੀਟੀਵੀ ਕੈਮਰੇ ਮੰਗੂ। ਕਮਲੇਸ਼ ਚੌਹਾਨ, ਹੈਲੋ ਜੀ ਕਮਲੇਸ਼ ਚੌਹਾਨ ਜੀ, ਕਿੱਥੋਂ ਬਿਲੋਂਗ ਕਰਦੇ ਹੋ? ਅੱਜ ਤੁਸੀਂ ਪਹਿਲੀ ਵਾਰੀ ਆਏ ਹੋ ਆਪਣੇ ਲਾਈਵ ਦੇ ਵਿੱਚ। ਹਾਂਜੀ, ਹੋਰ ਸੁਣਾਓ, ਕੀ ਹਾਲ ਚਾਲ ਨੇ? ਕਿੱਥੋਂ ਬਿਲੋਂਗ ਕਰਦੇ ਹੋ? ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ? ਲਾਈਵ ਨੂੰ ਸ਼ੇਅਰ ਕਰੋ ਮਿੱਤਰੋ ਫਟਾਫਟ, ਬੰਦੇ ਹਜੇ ਤਾਂ ਬਹੁਤ ਘੱਟ ਜੁੜੇ ਨੇ। ਫੇਰ ਗੱਲ ਕਰਾਂਗੇ ਵਧੀਆ, ਕੋਈ ਨਵੀਆਂ ਨਵੀਆਂ ਖਬਰਾਂ ਸੁਣਾਂਗੇ। ਹਾਂਜੀ, ਚੁੱਪ ਕਰ ਗਏ ਚੌਹਾਨ ਜੀ, ਕਿੱਥੋਂ ਬਿਲੋਂਗ ਕਰਦੇ ਹੋ, ਦੱਸਿਓ ਪਲੀਜ਼। 13। ਕਰੋ ਸ਼ੇਅਰ ਫਟਾਫਟ ਲਾਈਵ ਨੂੰ, 50 ਕੁ ਬੰਦੇ ਤਾਂ ਜੋੜੋ। ਅੱਜ ਪਹਿਲੀ ਵਾਰ ਸਟਾਰਟ ਕੀਤਾ ਸ਼ਾਮ ਨੂੰ ਲਾਈਵ ਆਪਾਂ ਨੇ, ਪੱਕਾ ਟਾਈਮ ਫਿਰ ਲਾਈਵ ਰੱਖਾਂਗੇ। ਅੱਜ ਮੈਂ ਟਰਾਈ ਕਰ ਰਿਹਾ, ਮੈਂ ਕਿਹਾ ਚਲੋ ਦੇਖਦੇ ਹਾਂ ਕਿੰਨੇ ਕੁ ਬੰਦੇ ਜੁੜਦੇ ਨੇ, ਫਿਰ ਪਤਾ ਲੱਗ ਜਾਂਦਾ ਨਾ। ਲਓ ਜੀ, ਇੱਕ ਲਾਈਕ ਹੋਰ ਵੱਧ ਗਿਆ, ਕਿਹਨਾਂ ਨੇ ਕੀਤਾ ਲਾਈਕ? ਇੱਕ ਹੋਰ ਕਿਹਨੇ ਕਰ ਦਿੱਤਾ?
ਚਾਰ, ਇੱਕ ਲਾਈਕ ਹੋਰ ਆ ਗਿਆ। ਲਓ ਜੀ, thank you. ਨਾ ਘਟਾ ਗਿਆ 16। Welcome ਸੱਜਣੋ, ਜਿਹੜੇ ਲਾਈਵ ਦੇ ਵਿੱਚ ਜੁੜ ਰਹੇ ਹੋ, ਆਪਣਾ ਕਮੈਂਟ ਕਰਕੇ ਹਾਜ਼ਰੀ ਜ਼ਰੂਰ ਲਵਾ ਦਿਆ ਕਰੋ, ਕੌਣ ਕੌਣ ਲਾਈਵ ਦੇ ਵਿੱਚ ਆਇਆ। ਜਿਹੜੇ ਸੱਜਣ ਨਵੇਂ ਆਏ ਨੇ, ਆਪਣੇ ਲਾਈਵ ਨੂੰ ਸ਼ੇਅਰ ਵੀ ਕਰਿਓ ਤੇ ਸਬਸਕ੍ਰਾਈਬ ਕਰ ਲਿਓ ਚੈਨਲ ਨੂੰ। Thank you ਜੀ, thank you. ਚਾਰ ਲਾਈਕ ਹੋ ਗਏ ਨੇ, ਇੱਕ ਲਾਈਕ ਦਾ ਵਾਧਾ ਹੋਇਆ। ਚੌਥਾ ਲਾਈਕ ਕਿਹਨਾਂ ਨੇ ਕੀਤਾ ਬਾਈ? ਅੱਛਾ, ਤੁਸੀਂ ਦੱਸਦੇ ਨਹੀਂ ਕਮੈਂਟ ਕਰਕੇ, ਤੁਹਾਡੀ ਮਰਜ਼ੀ ਹੈ। ਅੱਜ ਤਾਂ ਵਾਧੂ ਖੁਸ਼ੀ 'ਚ ਕਮੈਂਟ ਕਰੋ। ਅੱਜ ਤਾਂ ਸਮਝੌਤਾ ਹੋ ਗਿਆ, ਜੰਗ ਟਲ ਗਈ। ਅੱਜ ਤਾਂ ਵੱਧ ਖੁਸ਼ੀ ਹੋਣੀ ਚਾਹੀਦੀ ਹੈ ਤੁਹਾਨੂੰ ਸਾਰਿਆਂ ਨੂੰ। ਜੰਗ ਟਲ ਗਈ, ਕਹਿੰਦੇ ਹੁਣ ਹੁੰਦੀ ਨਹੀਂ ਹੈਗੀ ਜੰਗ, ਸਮਝੌਤਾ ਹੋ ਗਿਆ ਪਾਕਿਸਤਾਨ ਨਾਲ। ਹਾਂਜੀ ਹਾਂਜੀ, ਆ ਜਾਓ, ਆ ਜਾਓ, ਆ ਜਾਓ। ਸ਼ੇਅਰ ਕਰ ਦਿਓ ਜਿੰਨਾ ਹੁੰਦਾ, ਫਟਾਫਟ ਸ਼ੇਅਰ ਕਰ ਦਿਓ। ਕਮਲੇਸ਼ ਚੌਹਾਨ ਜੀ, ਤੁਸੀਂ ਦੱਸਿਆ ਨਹੀਂ ਹੈਗਾ ਕਿੱਥੋਂ ਬਿਲੋਂਗ ਕਰਦੇ ਹੋ ਕਿ ਚਲੇ ਗਏ? ਅੱਜ ਸਾਡੇ ਬਾਰਿਸ਼ ਹੋਈ ਹੈਗੀ, ਹੋਰ ਤੁਹਾਡੇ ਏਰੀਏ 'ਚ ਹੋਈ ਹੈ ਕਿਤੇ? ਇਹ ਵੀ ਦੱਸ ਦਿਓ। ਮੌਸਮ ਸਾਡੇ ਠੀਕ ਅੱਜ ਕੁੱਲ ਮਿਲਾ ਕੇ। ਲਾਈਟ ਦਾ ਕੱਟ ਲੱਗ ਵੀ ਗਿਆ, ਅੰਧੇਰਾ ਕਾਇਮ ਰਹੇ, ਅੰਧੇਰਾ ਕਾਇਮ ਰਹੇ ਵਾਲਾ ਕੰਮ ਹੋ ਰਿਹਾ। ਜਿਵੇਂ ਇੱਕੋ ਸੀਰੀਅਲ ਜਿਹਾ ਚੱਲਦਾ ਹੁੰਦਾ ਸੀ ਪਹਿਲਾਂ, ਉਹ 'ਚ ਕਹਿੰਦਾ ਹੁੰਦਾ ਸੀ ਅੰਧੇਰਾ ਕਾਇਮ ਰਹੇ, ਪਤਾ ਨਹੀਂ ਕਿਹੜੇ 'ਚ ਕੋਈ ਟੀਵੀ 'ਤੇ ਚੱਲਦਾ ਹੁੰਦਾ ਸੀ, ਪਤਾ ਨਹੀਂ ਕਿਹੜਾ ਕੀ ਨਾਂ ਸੀ ਉਹਦਾ, ਉਹਦੇ 'ਚ ਚੱਲਦਾ ਸੀ ਅੰਧੇਰਾ ਕਾਇਮ ਰਹੇ। ਕਮੈਂਟ ਜਾਮ ਹੋ ਗਏ ਕਿ ਹਟ ਕੇ ਕਰਨਾ?
ਪੰਜ ਰਹਿ ਗਏ।
ਪਰੌਂਠੇ ਵੀ ਖਾਧੇ ਨੇ, ਮੈਂ ਖਾ ਲਏ ਸੈਂਡਵਿਚ। ਉਹ ਵਾਲੀ ਬਣਾ ਕੇ ਦੂੰਗੀ ਤੇਰੀ।
ਉਹਦੇ ਲਈ ਇਹ ਪੀਂਦੀ ਪਾਣੀ ਆ, ਪਾਣੀ ਪੀਂਦੀ ਆ ਨਾ ਖਾ ਕੇ।
ਲਓ ਜੀ, ਠੀਕ ਆ, ਚੁੱਪ ਕਰ ਗਏ ਸਾਰੇ। ਨੌ ਸੱਜਣ ਜੁੜ ਗਏ ਨੇ ਲਾਈਵ ਦੇ ਵਿੱਚ, ਪੰਜ ਕੌਣ ਆ ਗਏ? ਪੰਜ, ਸੱਤ।
ਚਲੋ ਠੀਕ ਆ ਜੀ।